ਮੇਲਾ ਮੇਲਾ ਮੇਲਾ, ਜੀ ਹਾਂ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਸੋ ਜੀ ਦੇਖ ਸਕਦੇ ਹੋ ਇਸ ਟਾਈਮ ਆਪਾਂ ਖੜੇ ਆ ਪਿੰਡ ਛਪਾਰ, ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੇ ਦਰਬਾਰ ਦੇ ਸਾਹਮਣੇ। ਸੋ ਅੰਦਰ ਚੱਲਦੇ ਆ, ਮੱਥਾ ਟੇਕਦੇ ਆ। ਉਹ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਦਰਬਾਰ ਦੇ ਵਿੱਚ ਤੇ ਢੋਲ ਨਗਾਰੇ ਵੱਜਦੇ ਰਹਿੰਦੇ ਨੇ। ਤੇ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਟਾਈਮ ਤੁਸੀਂ ਦੇਖ ਸਕਦੇ ਹੋ ਸੱਤ ਵੱਜ ਕੇ ਅਠਤਾਲੀ ਮਿੰਟ ਹੋ ਗਏ। ਛੇ ਜੁਲਾਈ ਦੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਦੋ ਹਜ਼ਾਰ ਪੱਚੀ ਦੀ। ਸੋ ਬੜੇ ਦਿਨਾਂ ਬਾਅਦ ਵੀਡੀਓ ਬਣਾਉਣ ਲੱਗਾ ਹਾਂ। ਉਮੀਦ ਕਰਦਾ ਹਾਂ ਤੁਸੀਂ ਇਸ ਚੈਨਲ ਨੂੰ, ਇਸ ਵੀਡੀਓ ਨੂੰ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋਗੇ। ਸੋ ਸਰਦਾ ਆਸਥਾ ਵਿਸ਼ਵਾਸ ਨਾਲ ਜੁੜਿਆ ਛਪਾਰ ਦਾ ਮੇਲਾ ਕਾਫੀ ਮਸ਼ਹੂਰ ਹੈ, ਕਾਫੀ ਪ੍ਰਸਿੱਧ ਹੈ। ਛਪਾਰ ਦਾ ਮੇਲਾ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ। ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਸੱਭਿਆਚਾਰਿਕ ਮੇਲਾ ਹੈ ਛਪਾਰ ਦਾ ਮੇਲਾ, ਜੋ ਕਿ ਕਾਪੀਆਂ ਕਿਤਾਬਾਂ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਜ਼ਿਕਰ ਹੁੰਦਾ ਹੈ ਛਪਾਰ ਦੇ ਮੇਲੇ ਦਾ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਛਪਾਰ ਦਾ ਜਿਹੜਾ ਮੇਲਾ ਹੈ ਕਿੰਨੇ ਨੂੰ ਲੱਗੇਗਾ, ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਸਾਰਾ ਅਪਡੇਟ ਦੇਵਾਂਗੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ। ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ। ਸਵਾਗਤ ਹੈ ਤੁਹਾਡਾ ਆਪਣੇ YouTube channel R S Gupta ਤੇ। ਉਮੀਦ ਆਸ਼ਾ ਕਰਦਾ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਦੇਖੋ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਪੀਰਾਂ ਦੀ ਇਸ ਧਰਤੀ ਤੇ ਅਕਸਰ ਮੇਲੇ ਲੱਗਦੇ ਰਹਿੰਦੇ ਨੇ। ਜੀ ਹਾਂ, ਮੈਂ ਜੇਕਰ ਇਸ ਵੀਡੀਓ ਦੇ ਵਿੱਚ ਛਪਾਰ ਦੇ ਮੇਲੇ ਦੀ ਕਰ ਰਿਹਾ ਹਾਂ, ਜਿਵੇਂ ਕਿ ਤੁਹਾਨੂੰ ਪਤਾ ਹੈ ਮਾਲਵੇ ਦਾ ਸਭ ਤੋਂ ਮਸ਼ਹੂਰ ਮੇਲਾ ਛਪਾਰ ਦਾ ਮੇਲਾ। ਜੀ ਹਾਂ, ਛਪਾਰ ਦਾ ਮੇਲਾ ਜੋ ਕਿ ਬੜੇ ਮੇਲਿਆਂ ਦੇ ਵਿੱਚੋਂ ਦੂਜੇ ਨੰਬਰ ਤੇ ਲੱਗਦਾ ਹੈ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਤੇ ਅੱਜ ਮੈਂ ਇਸ ਟਾਈਮ ਖੜਾ ਹਾਂ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ ਤੇ ਮੰਡੀ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਇਹ ਜੋ ਪਿੰਡ ਛਪਾਰ ਹੈ, ਮੇਲਾ ਇਸੇ ਜਗ੍ਹਾ ਤੇ ਲੱਗਦਾ ਹੈ। ਦੋਸਤੋ, ਛਪਾਰ ਦਾ ਮੇਲਾ ਗਿਆਰਾਂ ਸੌ ਸਾਲਾਂ ਤੋਂ ਲੱਗਦਾ ਆ ਰਿਹਾ ਹੈ। ਇਤਿਹਾਸਿਕ ਮੇਲਾ ਹੈ, ਧਾਰਮਿਕ ਮੇਲਾ ਹੈ ਤੇ ਸੱਭਿਆਚਾਰਿਕ ਮੇਲਾ ਹੈ ਛਪਾਰ ਦਾ ਮੇਲਾ, ਜੋ ਕਿ ਕਾਫੀ ਮਸ਼ਹੂਰ ਮੇਲਾ ਹੈ ਤੇ ਦੇਸ਼ਾਂ ਵਿਦੇਸ਼ਾਂ ਤੱਕ ਇਸ ਮੇਲੇ ਦਾ ਜ਼ਿਕਰ ਹੁੰਦਾ ਹੈ। ਕਾਪੀਆਂ ਕਿਤਾਬਾਂ ਦੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਜ਼ਿਕਰ ਹੁੰਦਾ ਹੈ ਛਪਾਰ ਦੇ ਮੇਲੇ ਦਾ। ਤੇ ਛਪਾਰ ਦਾ ਮੇਲਾ ਪਿੰਡ ਛਪਾਰ, ਜ਼ਿਲ੍ਹਾ ਲੁਧਿਆਣਾ ਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਲੱਗਦਾ ਹੈ, ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ। ਸੋ ਇਸ ਚੈਨਲ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਸ ਚੈਨਲ ਤੇ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਣਾ।
ਤੇ ਇਹ ਛਪਾਰ ਦਾ ਮੇਲਾ ਕਿਉਂ ਲੱਗਦਾ ਹੈ ਤੇ ਤੁਹਾਨੂੰ ਦੱਸਦਾ, ਛਪਾਰ ਦਾ ਮੇਲਾ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹਰ ਸਾਲ ਸਤੰਬਰ ਦੇ ਵਿੱਚ ਲੱਗਦਾ ਹੈ ਤੇ ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਜੋ ਸੰਗਤਾਂ ਨੇ ਬੜੀ ਦੂਰੋਂ ਦੂਰੋਂ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ। ਸੋ ਸ਼ਰਧਾ ਆਸਥਾ ਵਿਸ਼ਵਾਸ ਨਾਲ ਜੁੜਿਆ ਛਪਾਰ ਦਾ ਮੇਲਾ ਕਾਫੀ ਮਸ਼ਹੂਰ ਹੈ, ਕਾਫੀ ਪ੍ਰਸਿੱਧ ਹੈ। ਤੇ ਇੱਥੇ ਦੇ ਮੁੱਖ ਸੇਵਾਦਾਰ ਦੀ ਗੱਲ ਕੀਤੀ ਜਾਵੇ ਤਾਂ ਹੈਪੀ ਬਾਬਾ ਜੀ ਨੇ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਜੋ ਕਿ ਸਾਰੇ ਕੰਮ ਹੁੰਦੇ ਨੇ। ਜਿਵੇਂ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ, ਇਸ ਜਗ੍ਹਾ ਤੇ ਸਾਰਾ ਡਿਵੈਲਪਮੈਂਟ ਦੇਖ ਸਕਦੇ ਹੋ, ਬਹੁਤ ਹੀ ਪਹਿਲਾਂ ਦੇ ਮੁਕਾਬਲੇ ਕਾਫੀ ਡਿਵੈਲਪਮੈਂਟ ਦੇਖਿਆ ਜਾ ਸਕਦਾ ਹੈ। ਸੋ ਅੱਜ ਦੀ ਅਪਡੇਟ ਵੀਡੀਓ ਇਹ ਹੈ ਕਿ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਛਪਾਰ ਦਾ ਮੇਲਾ ਲੱਗੇਗਾ, ਪੰਜ ਸਤੰਬਰ ਦੋ ਹਜ਼ਾਰ ਪੱਚੀ ਤੋਂ ਜੋ ਚੌਂਕੀਆਂ ਨੇ ਸ਼ੁਰੂ ਨੇ, ਤੇ ਹੁਮ ਹੁਮਾ ਕੇ ਪਹੁੰਚੋ, ਦਰਸ਼ਨ ਕਰੋ ਤੇ ਗੁੱਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਕਿਰਪਾ ਹਮੇਸ਼ਾ ਉਹਨਾਂ ਸਾਰੀਆਂ ਸੰਗਤਾਂ ਤੇ ਬਣੀ ਰਹੇ ਜੋ ਸ਼ਰਧਾ ਆਸਥਾ ਵਿਸ਼ਵਾਸ ਨਾਲ ਆਉਂਦੇ ਨੇ। ਸੋ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਤੇ ਆਉਣ ਵਾਲੀ ਜੋ ਅਪਡੇਟ ਵੀਡੀਓ ਹੈ ਛਪਾਰ ਦੇ ਮੇਲੇ ਦੀ, ਸਾਰੀ ਵੀਡੀਓ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਆਪਣਾ ਪਿਆਰ ਤੇ ਸਪੋਰਟ ਦਿਖਾਉਣਾ ਹੈ। ਦੋਸਤੋ, ਗੋਗਾ ਜਾਹਰ ਵੀਰ ਜੀ ਬਾਬਾ ਸਿੱਧ ਸੁਲੱਖਣ ਜੀ ਦੇ ਦੋਸਤ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਇਸੇ ਜਗ੍ਹਾ ਤੇ ਰਹਿੰਦੇ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਨੇ ਗੋਗਾ ਜਾਹਰ ਵੀਰ ਜੀ ਨੂੰ ਅਲੋਪ ਹੋਣ ਦੀ ਜੋ ਵਿਦਿਆ ਹੈ ਦਿੱਤੀ ਸੀ। ਤੇ ਗੋਗਾ ਜਾਹਰ ਵੀਰ ਜੀ ਗੋਰਖਨਾਥ ਬਾਬਾ ਦੇ ਸ਼ਿਸ਼ ਸੀ। ਜੀ ਹਾਂ, ਗੋਰਖਨਾਥ ਬਾਬਾ ਦੇ ਸ਼ਿਸ਼ ਸੀ ਤੇ ਗੋਰਖਨਾਥ ਬਾਬਾ ਜੀ ਦੇ ਨਾਮ ਤੋਂ ਹੀ ਉਹਨਾਂ ਦਾ ਨਾਮ ਪਿਆ ਗੋਗਾ ਜਾਹਰ ਵੀਰ ਜੀ। ਗੋਗਾ ਜਾਹਰ ਵੀਰ ਜੀ ਰਾਜਸਥਾਨ ਹਨੂਮਾਨਗੜ੍ਹ ਦੇ ਰਾਜਾ ਸੀ ਤੇ ਬਾਬਾ ਸਿੱਧ ਸੁਲੱਖਣ ਜੀ ਨੇ ਉਹਨਾਂ ਨੂੰ ਅਲੋਪ ਹੋਣ ਦੀ ਜੋ ਵਿਦਿਆ ਹੈ ਦਿੱਤੀ ਸੀ, ਜੋ ਕਿ ਅਲੋਪ ਹੋ ਕੇ ਆਪਣੇ ਮਹਿਲਾਂ ਦੇ ਵਿੱਚ ਜਾਂਦੇ ਸੀਗੇ। ਸੋ ਦੇਖ ਸਕਦੇ ਹੋ ਦਰਬਾਰ ਦੇ ਵਿੱਚ ਆਪਾਂ ਪਹੁੰਚੇ ਹਾਂ। ਸੋ ਚੈੱਕ ਕਰੋ, ਜੋ ਵੀ ਸੰਗਤਾਂ ਦਰਬਾਰ ਦੇ ਵਿੱਚ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਪਹੁੰਚਦੇ ਨੇ, ਉਹਨਾਂ ਦੀ ਸਾਰੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਗੋਗਾ ਜਾਹਰ ਵੀਰ ਜੀ ਬਿਰਾਜਮਾਨ ਇਸ ਜਗ੍ਹਾ ਤੇ। ਸਨੇਕ ਆਫ ਗੋਡ, ਸੱਪਾਂ ਦੇ ਦੇਵਤਾ ਨੇ ਗੋਗਾ ਜਾਹਰ ਵੀਰ ਜੀ ਤੇ ਸੱਪਾਂ ਤੋਂ ਬਚਾਉਂਦੇ ਨੇ।
ਹੱਥ ਜੋੜੋ ਬਾਬਾ ਜੀ ਤੋਂ।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈ ਪੀਰਾਂ ਦੀ। ਸੋ ਦੋਸਤੋ, ਜੋ ਸੰਗਤ ਹੈ ਬੜੀ ਦੂਰ ਦੂਰੋਂ ਪਹੁੰਚਦੀਆਂ ਨੇ। ਸਨੇਕ ਆਫ ਗੋਡ ਦੇ ਨਾਮ ਤੋਂ ਜਾਣੇ ਜਾਂਦੇ ਨੇ ਗੋਗਾ ਜਾਹਰ ਵੀਰ ਜੀ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਇਸ ਵੀਡੀਓ ਦੇ ਵਿੱਚ ਕਿ ਬਾਬਾ ਸਿੱਧ ਸੁਲੱਖਣ ਜੀ ਗੋਗਾ ਜਾਹਰ ਪੀਰ ਜੀ ਦੇ ਦੋਸਤ ਸੀ ਤੇ ਅਲੋਪ ਹੋਣ ਦੀ ਜੋ ਵਿਦਿਆ ਹੈ ਦਿੱਤੀ ਸੀ ਉਹਨਾਂ ਨੂੰ ਗੋਗਾ ਜਾਹਰ ਵੀਰ ਜੀ ਨੂੰ। ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਢੋਲ ਨਗਾਰੇ ਵੱਜਦੇ ਰਹਿੰਦੇ ਨੇ। ਸੋ ਦਰਬਾਰ ਦੇ ਵਿੱਚ ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਸੰਗਤਾਂ ਪਹੁੰਚਦੀਆਂ ਨੇ। ਸੋ ਦੇਖ ਸਕਦੇ ਹੋ ਬੱਚੇ ਵੀ ਪਹੁੰਚੇ ਆ, ਮਾਤਾ ਜੀ ਪਹੁੰਚੇ ਨੇ ਦਰਬਾਰ ਦੇ ਵਿੱਚ। ਸੋ ਢੋਲ ਨਗਾਰੇ ਦੇਖੋ ਵੱਜਦੇ ਰਹਿੰਦੇ ਨੇ। ਬਾਬਾ ਜੀ, ਦੋ ਹਜ਼ਾਰ ਪੱਚੀ ਦੇ ਵਿੱਚ ਜੋ ਛਪਾਰ ਦਾ ਮੇਲਾ ਹੈ ਸ਼ੁਰੂ ਕਿੰਨੇ ਨੂੰ ਹੋਏਗਾ ਜੀ?
ਹਾਂਜੀ, ਨੌਵੇਂ ਮਹੀਨੇ ਦੀ ਛੇ ਤਰੀਕ ਨੂੰ
ਕਿੰਨੇ ਸਤੰਬਰ ਦੇ ਵਿੱਚ ਨੌਵੇਂ ਮਹੀਨੇ ਛੇ ਤਰੀਕ ਤੋਂ ਮੇਲਾ ਸ਼ੁਰੂ ਹੈ।
ਜੀ। ਹਾਂਜੀ, ਛੇ ਦਿਨ ਲੱਗੂਗਾ ਜੀ।
ਛੇ ਦਿਨ ਮੇਲਾ ਲੱਗਦਾ ਹੈ, ਦਿਨ ਰਾਤ ਮੇਲਾ ਲੱਗਦਾ।
ਹਾਂਜੀ, ਦਿਨ ਰਾਤ। ਹਾਂ, ਦਿਨ ਰਾਤ। ਤੈਨੂੰ ਇੱਥੇ ਉਰੇ ਆਪਾਂ ਤਾਂ ਬੈਠ ਨਹੀਂ ਹੋਣਾ।
ਅੱਛਾ, ਪੂਰਾ ਰਸ਼ ਹੁੰਦਾ ਹੈ।
ਨਾ, ਪੂਰਾ ਫੁੱਲ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਆ।
ਐਸੇ ਢੋਲ ਢਮੱਕੇ ਵੱਜਦੇ ਨੇ।
ਢੋਲ ਨਗਾਰੇ ਵੱਜਦੇ ਰਹਿੰਦੇ ਆ ਬਾਬਿਆਂ ਦੇ ਦਰਬਾਰ ਦੇ ਵਿੱਚ
ਹਾਂਜੀ ਹਾਂਜੀ ਹਾਂਜੀ, ਬਹੁਤ ਰੌਣਕਾਂ ਮੇਲੇ ਲੱਗਦੇ ਨੇ ਜੀ।
ਤੇ ਬੜੀ ਸ਼ਰਧਾ ਆਸਥਾ ਵਿਸ਼ਵਾਸ ਨਾਲ, ਜੋ
ਬਹੁਤ ਬਹੁਤ ਦੂਰੋਂ ਦੂਰੋਂ ਆਉਂਦੀ ਆ ਦੁਨੀਆ ਸ਼ਰਧਾ ਨਾਲ।
ਸ਼ਰਧਾ ਨਾਲ
ਇੱਥੇ ਚੰਡੋਲ ਝੂਟਣੀਆਂ ਵੀ ਬਥੇਰੀਆਂ ਹੁੰਦੀਆਂ ਨੇ, ਉਹ ਤੱਕ ਵੱਡੇ।
ਵੱਡੇ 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 ਚੰਡੋਲ ਲੱਗੇ ਹੁੰਦੇ ਆ।
ਹਾਂ, ਬੜੇ ਬੜੇ। ਰਾਜੀ ਰਹੋ ਪੁੱਤ, ਬਾਬਾ ਤੰਦਰੁਸਤੀ ਬਖਸ਼ੇ।
ਠੀਕ ਹੈ ਜੀ। ਸੋ ਦੋਸਤੋ ਦੇਖ ਸਕਦੇ ਹੋ ਗੋਗਾ ਜਾਹਰ ਵੀਰ ਜੀ ਦੇ ਦਰਬਾਰ ਦੇ ਵਿੱਚ ਜੋ ਸੰਗਤ ਹੈ ਬੜੀ ਦੂਰੋਂ ਦੂਰੋਂ ਪਹੁੰਚਦੀਆਂ ਨੇ ਤੇ ਗੋਗਾ ਜਾਹਰ ਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ ਪੰਜਾਬ ਦਾ ਮਸ਼ਹੂਰ ਛਪਾਰ ਦਾ ਮੇਲਾ।
ਸਿੱਧ ਸੁਲੱਖਣ ਜੀ।
ਜੀ ਹਾਂ, ਛਪਾਰ ਦਾ ਮੇਲਾ।
ਪਹਿਲਾਂ ਸ਼ਰਧਾ ਪੁੱਤ ਇੱਥੋਂ ਤੇ ਹੁੰਦੀ ਹੈ, ਇੱਥੋਂ ਸ਼ਰਧਾ ਹੁੰਦੀ ਆ, ਐਸੇ ਮਿੱਟੀ ਕੱਢਣੀ ਪੈਂਦੀ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਵਾਰੀ ਮਿੱਟੀ ਕੱਢ ਕੇ ਜੇ ਜੋ ਅਸੀਂ ਸੁੱਖ ਸੁੱਖਣੀ ਆ, ਜੋ ਮੰਗ ਮੰਗਣੀ ਆ, ਸਾਰੀ ਅਸੀਂ ਇੱਥੇ ਮਿੱਟੀ ਪਹਿਲਾਂ ਕੱਢ ਕੇ ਆਪਦੇ ਮੂੰਹ ਦੇ ਵਿੱਚ ਮੰਗ ਮੰਗਣੀ ਆ, ਸੁੱਖ ਸੁੱਖਣੀ ਆ, ਫਿਰ ਅੱਗੇ ਜਾਣਾ ਮੱਥਾ ਟੇਕਣ ਗੁੱਗਾ ਜਾਹਰ ਪੀਰ ਸਿੱਧ ਸੁਲੱਖਣ ਜੀ ਦੇ।
ਸੱਤ ਵਾਰੀ ਮਿੱਟੀ ਕੱਢਣੀ।
ਉਧਰੋਂ ਮੱਥਾ ਟੇਕ ਕੇ ਆਏ ਨਿਕਲ ਕੇ ਉਧਰੋਂ ਫਿਰ ਬਾਬੇ ਘੋੜੇ ਵਾਲੇ ਦੇ ਆਉਣਾ, ਗੁੱਗਾ ਜਾਹਰ ਪੀਰ ਦੇ ਨਾਲ ਹੀ ਸਿੱਧ ਸੁਲੱਖਣ ਦੀ ਉਹਨਾਂ ਮੱਥਾ ਟੇਕ ਕੇ ਬਾਬੇ ਸ਼੍ਰੀ ਚੰਦ ਦਾ ਉੱਥੇ ਧੂੰਆਂ ਜੀ, ਉੱਥੇ ਮੱਥਾ ਟੇਕ ਕੇ ਮੱਥੇ ਤਿਲਕ ਲਗਾ ਕੇ ਫਿਰ ਲੋਕੀ ਆਪਣੇ ਘਰਾਂ ਨੂੰ ਜਾਂਦੇ ਨੇ, ਇੰਜੋਏ ਕਰਕੇ ਜਾਂਦੇ ਨੇ।
ਹਾਂਜੀ,
ਮੇਲੇ ਦੇ ਵਿੱਚ ਬਹੁਤ ਬੜੇ ਬੜੇ ਚੰਡੋਲ ਹੁੰਦੇ ਨੇ, ਇੱਥੋਂ ਤੇ ਲੈ ਕੇ ਛਪਾਰ ਤੱਕਰ ਬਹੁਤ ਵੱਡੇ ਵੱਡੇ।
ਬੜੇ ਚੰਡੋਲ ਲੱਗੇ ਹੁੰਦੇ।
ਇੱਧਰ ਆ ਇੱਧਰ ਤੁਹਾਨੂੰ ਰਸਤਾ ਨਹੀਂ ਮਿਲੂਗਾ, ਇੱਦਾਂ ਨਹੀਂ ਮਿਲਣਾ।
ਹਾਂਜੀ ਹਾਂ, ਲੱਖਾਂ ਦੀ ਗਿਣਤੀ ਤੋਂ।
ਮੈਂ ਕਹਿੰਦਾ ਲੱਖਾਂ ਤੋਂ ਵੀ ਕਰੋੜਾਂ ਤੋਂ ਬਾਹਰਲੇ ਮੁਲਕ ਚੋਂ ਵੀ ਇੱਥੇ ਅੰਗਰੇਜ਼ ਦੇਖਣ ਆਉਂਦੇ ਨੇ ਵੀ ਕਿੱਦਾਂ ਦਾ ਮੇਲਾ ਦੇਖੀਏ।
ਅੱਛਾ
ਇੱਥੇ ਮੇਰੀ ਮੁਲਾਕਾਤ ਹੋਈ ਸੀ ਅੰਗਰੇਜ਼ ਨਾਲ, ਪਰ ਹਾਂ ਬਹੁਤ ਵਧੀਆ ਹੋਈ ਉਹਦੇ ਨਾਲ।
ਅੱਛਾ ਅੱਛਾ, ਠੀਕ ਹੈ ਜੀ,
ਕਹਿੰਦਾ ਬਾਬਾ ਜੀ ਵੀ ਮੈਂ ਫਿਰ ਸਾਰੀ ਗੱਲ ਉਹਨੂੰ ਸਮਝਾਈ, ਮੈਂ ਕਿਹਾ ਵੀ ਇੱਥੇ ਪਹਿਲਾਂ ਐਸੇ ਮਿੱਟੀ ਕੱਢਦੇ ਨੇ। ਇੱਕ ਪੰਜਾਬੀ ਸੀ ਆਪਣਾ, ਉਹ ਉਹਨੂੰ ਸਮਝਾਉਂਦਾ ਸੀ ਵੀ ਇਹ ਐਂ ਕਹਿੰਦਾ, ਕਿਉਂ ਉਹ ਤਾਂ ਪੰਜਾਬੀ ਸਮਝਦਾ ਨਹੀਂ ਸੀ।
ਠੀਕ ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ, ਟਰਾਂਸਲੇਟ ਕਰਕੇ ਉਹਨੂੰ ਸਮਝਾਉਂਦਾ।
ਫਿਰ ਉਹ ਉਹਨੂੰ ਹਾਂ ਸਮਝਾਉਂਦਾ ਸੀ। ਫਿਰ ਉਹਨੇ ਮੇਰੇ ਇੰਨਾ ਜ਼ੋਰ ਨਾਲ ਪਿਆਰ ਨਾਲ ਹੱਥ ਮਿਲਾਇਆ ਮੇਰੇ ਨਾਲ, ਤੂੰ ਗੱਲਾਂ ਹੀ ਛੱਡ ਦੇ।
ਇਹ ਜਿਹੜਾ ਮੇਲਾ ਹੈ ਜੀ ਹਰ ਸਾਲ ਲੱਗਦਾ ਹੈ ਸੱਤ ਨੌਵੇਂ ਮਹੀਨੇ।
ਹਰ ਸਾਲ ਆਏ ਸਾਲ ਨੌਵੇਂ ਮਹੀਨੇ, ਹਾਂਜੀ, ਕਦੇ ਪੰਜ ਦੀ ਹੁੰਦੀਆਂ ਨੇ ਚੌਂਕੀਆਂ, ਕਦੇ ਛੇ ਦੀਆਂ, ਕਦੇ ਚਾਰ ਦੀਆਂ, ਕਦੇ ਤਿੰਨ ਦੀਆਂ, ਦੋ ਦੀਆਂ, ਐਂ ਦਿਨਾਂ ਦੇ ਮੁਤਲਕ ਵਾਧਾ ਘਟਦਾ ਰਹਿੰਦਾ ਦਿਨ।
ਠੀਕ ਹੈ ਜੀ, ਠੀਕ ਆ। ਤੇ ਜੀ ਇਸ ਸਾਲ ਜੋ ਮਹੀਨਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ ਮੇਲਾ ਕਿੰਨੇ ਦਿਨ ਲੱਗੇਗਾ, ਕਿੰਨੇ ਤੋਂ ਸ਼ੁਰੂ ਹੈ? ਇੱਕ ਵਾਰੀ ਦੇਖ ਰਹੇ ਦੱਸੋ।
ਛੇ ਛੇ ਤਰੀਕ ਤੋਂ ਸ਼ੁਰੂ ਆ ਜੀ, ਛੇ ਦਿਨ ਲੱਗੂਗਾ।
ਛੇ ਤਰੀਕ, ਛੇ ਦਿਨ ਲੱਗੂਗਾ ਇਹ ਮੇਲਾ ਜੀ।
ਹਾਂਜੀ, ਤੇ
ਰਾਤ ਦਿਨ ਹੀ ਮੇਲਾ ਚੱਲਦਾ ਹੈ ਕਿ ਇਕੱਲਾ
ਰਾਤ ਰਾਤ ਦਿਨ ਹੀ, ਰਾਤ ਦਿਨ ਹੀ, ਰਾਤ ਦਿਨ ਹੀ।
ਰਾਤ ਦਿਨ ਹੀ ਚੱਲਦਾ?
ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਦੁਨੀਆ ਕਿੱਥੋਂ ਆਈ ਜਾਂਦੀ ਆ, ਕਿੱਥੇ ਜਾਈ ਜਾਂਦੀ ਆ।
ਪੂਰਾ ਇਕੱਠ ਹੁੰਦਾ, ਪੂਰਾ ਰਸ਼ ਹੁੰਦਾ।
ਮੈਂ ਕਹਿੰਦਾ ਤੂੰ ਆਈ ਤਾਂ ਸਹੀ ਇੱਕ ਵਾਰੀ, ਫਿਰ ਤੈਨੂੰ ਪਤਾ ਲੱਗੂਗਾ ਵੀ ਬਾਬਾ ਐਵੇਂ ਨਹੀਂ ਕਹਿੰਦਾ, ਇਹ ਸਹੀ ਕਹਿ ਰਿਹਾ।
ਹਾਂਜੀ ਹਾਂ, ਹਾਂਜੀ ਹਾਂ, ਸਹੀ ਗੱਲ ਹੈ ਜੀ, ਦੇਖ ਲਓ।
ਹਾਂ ਹਾਂ, ਇਹ ਬਹੁਤ ਸ਼ਰਧਾ ਨਾਲ ਲੋਕੀ ਆਉਂਦੇ ਨੇ ਇੱਥੇ, ਬਾਹਰਲੇ ਮੁਲਕ ਚੋਂ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਬਹੁਤ ਆਪਦੀ ਸ਼ਰਧਾ ਲੈ ਕੇ ਆਉਂਦੇ ਨੇ।
ਸੋ ਹਾਂਜੀ ਹਾਂ, ਕਾਫੀ ਕਾਫੀ ਮਸ਼ਹੂਰ ਹੈ
ਹਾਂ, ਬਹੁਤ ਜ਼ਿਆਦਾ ਮਸ਼ਹੂਰ ਆ।
ਜੀ। ਮੈਂ ਪੜ੍ਹਿਆ ਇਤਿਹਾਸ, ਪਹਿਲਾਂ ਹੀ ਵੀਡੀਓ ਬਣਾ ਚੁੱਕਿਆ ਮੈਂ ਤੇ।
ਹਾਂ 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 ਹਾਂ, ਬਹੁਤ ਸ਼ਰਧਾ ਨਾਲ ਲੋਕੀ ਆਉਂਦੇ ਨੇ, ਬਹੁਤ ਜ਼ਿਆਦਾ ਸ਼ਰਧਾ ਨਾਲ।
ਠੀਕ ਹੈ ਜੀ, ਠੀਕ ਆ। ਤੇ ਨੌਵੇਂ ਮਹੀਨੇ ਤੋਂ ਜੋ ਮੇਲਾ ਹੈ ਛੇ ਤਰੀਕ ਤੋਂ ਸ਼ੁਰੂ ਹੈ।
ਛੇ ਤੋਂ ਸ਼ੁਰੂ ਆ ਜੀ।
ਠੀਕ ਹੈ ਜੀ, ਠੀਕ ਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਦੋ ਹਜ਼ਾਰ ਪੱਚੀ ਨੌਵੇਂ ਮਹੀਨੇ ਦੇ ਵਿੱਚ, ਕਹਿਣ ਦਾ ਮਤਲਬ ਸਤੰਬਰ ਦੇ ਵਿੱਚ ਪੰਜ ਤੋਂ ਜੋ ਮੇਲਾ ਹੈ ਸ਼ੁਰੂ ਹੋ ਜਾਏਗਾ।
ਹਾਂਜੀ, ਹਾਂ ਹਾਂ,
ਸੋ ਹੁੰਮ ਹੁਮਾ ਕੇ ਪਹੁੰਚੋ, ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਪਹੁੰਚੋ।
ਸੁੱਖਾਂ ਬਾਹਰ ਆਉਂਦੀਆਂ ਨੇ ਜੀ, ਸੁੱਖਾਂ ਬਾਹਰ ਆਉਂਦੀਆਂ ਨੇ ਜੀ, ਜੋ ਸੁੱਖ ਸੁੱਖਦੇ ਆ ਉਹ ਪੂਰੀਆਂ ਹੁੰਦੀਆਂ ਨੇ।
ਸੁੱਖਾਂ ਭਰ ਆਉਂਦੀਆਂ ਨੇ ਭਾਈ, ਪੂਰੀਆਂ ਹੁੰਦੀਆਂ ਨੇ ਜੀ।
ਹਾਂਜੀ, ਮੇਰਾ ਨਾਮ ਰਫੀਕ ਖਾਨ।
ਕੀ ਨਾਂ ਜੀ ਆਪਣਾ? ਰਫੀਕ ਖਾਨ।
ਹਾਂ।
ਦੱਸਣ ਲਈ ਬਹੁਤ ਬਹੁਤ ਤੁਹਾਡਾ ਮਿਹਰਬਾਨੀ, ਧੰਨਵਾਦ। ਸੋ ਇਸ ਵੀਡੀਓ ਨੂੰ ਆਪਣੇ ਫੈਮਿਲੀ ਮੈਂਬਰ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ। ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਉਣ ਵਾਲੇ ਮੇਲੇ ਦੀ ਵੀਡੀਓ ਤੁਸੀਂ ਸਾਰੀ ਇਸ ਚੈਨਲ ਤੇ ਦੇਖ ਸਕੋਗੇ। ਸੋ ਉਮੀਦ ਆ ਕਿ ਇਸ ਵੀਡੀਓ ਨੂੰ ਆਪਣਾ ਪਿਆਰ ਤੇ ਸਪੋਰਟ ਜ਼ਰੂਰ ਦਿਖਾਓਗੇ।
ਮੰਨਿਆ ਪਰ ਮੰਨਿਆ ਜੀ।
ਤੇ ਦੇਸ਼ਾਂ ਵਿਦੇਸ਼ਾਂ ਤੇ ਦੇਸ਼ਾਂ ਵਿਦੇਸ਼ਾਂ ਤੱਕ ਇਹ ਜੋ ਮਸ਼ਹੂਰ ਹੈ ਛਪਾਰ ਦਾ ਮੇਲਾ, ਬਹੁਤ ਜ਼ਿਕਰ ਹੁੰਦਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ, ਤੇ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਛਪਾਰ ਦੇ ਮੇਲੇ ਨੂੰ ਇੰਜੋਏ ਕਰਨ ਵਾਸਤੇ ਆਉਂਦੇ ਆ, ਮੱਥਾ ਟੇਕਣ ਵਾਸਤੇ ਆਉਂਦੇ ਆ।
ਆਉਂਦੇ ਨੇ,
ਸੋ ਅੱਜ ਦੀ ਅਪਡੇਟ ਵੀਡੀਓ ਇਹ ਹੈ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਛਪਾਰ ਦਾ ਮੇਲਾ ਹੈ, ਸਤੰਬਰ ਦੇ ਵਿੱਚ ਛੇ ਨੂੰ ਚੌਂਕੀਆਂ ਨੇ, ਛੇ ਤੋਂ ਮੇਲਾ ਸ਼ੁਰੂ ਹੈ, ਵੱਡੇ ਵੱਡੇ ਚੰਡੋਲ ਲੱਗਣੇ ਆ, ਠੀਕ ਆ। ਤੇ ਬੜੀ ਦੂਰ ਦੂਰੋਂ ਜੋ ਸੰਗਤਾਂ ਨੇ, ਜੋ ਜੋ ਬੜੀ ਦੂਰ ਦੂਰੋਂ ਜੋ ਸੰਗਤ ਹੈ, ਬੜੀ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਦਰਬਾਰ ਦੇ ਵਿੱਚ ਮੱਥਾ ਟੇਕਣ ਆਉਂਦੇ ਨੇ, ਮੇਲੇ ਨੂੰ ਇੰਜੋਏ ਦੇ ਆਉਂਦੇ ਨੇ ਕਰਨ।
ਸ਼ਰਧਾ ਨਾਲ ਆਉਂਦੇ ਨੇ ਜੀ।
ਸੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਐਂਡ, ਮਿਲਦੇ ਹਾਂ ਫੇਰ ਤੋਂ ਇੱਕ ਨਏ ਵੀਡੀਓ ਦੇ ਵਿੱਚ ਨਏ ਦਿਨ ਤੇ ਨਏ ਸਵੇਰ ਦੇ ਨਾਲ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।